ਮਨਦੀਪ ਸਿੰਘ। ਸਰ, ਇੱਥੋਂ ਪੰਜ ਸੱਤ ਕਿਲੋਮੀਟਰ ਦੂਰ ਚੱਕ ਮਜਰੀਕਾ ਪਿੰਡ ਹੈਗਾ, ਛੋਟਾ ਜਿਹਾ ਰੋਡ 'ਤੇ ਜਾ ਰਿਹਾ ਸੀ, ਅੱਗੋਂ ਬਾਈਕ ਆਉਂਦੀ ਪਈ ਸੀ ਅਤੇ ਉਹਦੇ ਨਾਲ ਟੱਕਰ ਹੋ ਗਈ ਮੇਰੀ। ਹਾਂਜੀ, ਅਤੇ ਉਸ ਤਰ੍ਹਾਂ ਫਿਰ ਪਲੇਟਾਂ ਵੀ ਪਈਆਂ, ਲੱਤ ਵੀ ਪਈਆਂ ਅਤੇ ਬਾਂਹ ਖੜ੍ਹ ਗਈ। ਕੰਮ ਮਜ਼ਦੂਰੀ ਕਰਦਾ। ਘਰ ਦੇ ਹਾਲਾਤ, ਇਲਾਜ ਤੋਂ ਬਿਨਾਂ ਤਾਂ ਕੰਮ ਮੈਂ ਕਰਦਾ ਨਹੀਂ, ਫਾਦਰ ਸਾਹਿਬ ਹੀ ਕੰਮ ਕਰਦੇ, ਬਸ ਸਕ੍ਰੈਪ ਦਾ ਕੰਮ ਕਰਦੇ, ਕਬਾੜ ਦਾ।
ਐਕਸੀਡੈਂਟ ਹੋ ਗਿਆ, ਬਹੁਤ ਜ਼ਿਆਦਾ ਗੰਭੀਰ ਉਹਦੀ ਹਾਲਤ ਹੋ ਗਈ ਸੀ। ਹਸਪਤਾਲ ਦਾਖਲ ਕਰਾਇਆ ਭਾਜੀ ਤੇ ਬਹੁਤ ਜ਼ਿਆਦਾ ਇਲਾਜ ਕਰਾਇਆ। ਮੈਂ ਮੇਰੇ ਕੋਲ ਦੋ ਕੁੜਕੇ ਸੀ ਪਹਿਲਾਂ, ਭੱਠੇ ਦਾ ਕੰਮ ਕਰਦੇ, ਕੁੜਕੇ ਵੇਚ ਕੇ ਤੇ ਲਾਤੇ। ਮੈਂ ਘਰ ਵਾਲੀ ਜਿਹੜੀ ਜਗ੍ਹਾ, ਆਹ ਜਿਹੜੀ ਜਗ੍ਹਾ ਵਾ, ਇਹ ਵੀ ਅੱਸੀ ਹਜ਼ਾਰ ਦੇ ਗਹਿਣੇ ਪਾ ਕੇ ਲਾਤੀ ਇੱਥੇ। ਤੇ ਮੇਰੇ ਕੋਲ ਪੈਸੇ ਤੇ ਲਾਉਣ ਲਈ ਕੋਈ ਕੋਈ ਬਚਤ ਨਹੀਂ ਰਿਹਾ। ਇਸ ਤੋਂ ਬਾਅਦ ਐਕਸ ਐਕਸੀਡੈਂਟ ਹੋਣ ਤੋਂ ਬਾਅਦ ਛੋਟਾ ਬੇਟਾ ਹੈ ਮੇਰਾ, ਉਹ ਵੀ ਟੈਨਸ਼ਨ ਲੈ ਕੇ ਤੇ ਉਹਨੂੰ ਉਹ ਵੀ ਵਿਚਾਰਾ ਪੂਰਾ ਹੋ ਗਿਆ ਤੇ ਗੱਲਾਂ ਗੱਲਾਂ ਕਰਦਾ ਕਰਦਾ ਹੀ। ਤੇ ਦਰਦ ਬਹੁਤ ਜ਼ਿਆਦਾ, ਬਾਂਹ ਦਰਦ ਬੜੀ ਹੁੰਦੀ ਸੀ, ਇਸ ਕਰਕੇ ਉਹ ਵੇਖ ਕੇ ਜਰੇ ਨਹੀਂ। ਉਸ ਤੋਂ ਬਾਅਦ ਸਾਲ ਬਾਅਦ ਮੰਮੀ ਉਹਦੀ ਵੀ ਟੈਨਸ਼ਨ ਲੈ ਕੇ ਉਹ ਵੀ ਅਟੈਕ ਹੋ ਗਿਆ ਤੇ ਬਿਲਕੁਲ ਜ਼ੀਰੋ ਹੋ ਗਿਆ ਕੰਮ। ਇਹਦੀ ਬਾਂਹ ਨਹੀਂ ਬਿਲਕੁਲ ਡੈੱਡ ਹੋ ਗਈ ਆ ਤੇ ਪੀੜ ਇੱਕ ਮਿੰਟ ਨਹੀਂ ਖਲੋਂਦੀ। ਬਹੁਤ ਜ਼ਿਆਦਾ ਮੰਦਾ ਹਾਲ ਹੋਇਆ ਤੇ ਸਾਡੇ ਰੋਟੀ ਦਾ ਮਤਲਬ ਜਿਹੜਾ ਮਸਲਾ ਵੀ ਨਹੀਂ ਹੈਗਾ। ਇਸ ਤਰ੍ਹਾਂ ਸਾਨੂੰ ਗੁਰੂ ਨਾਨਕ ਹਸਪਤਾਲ ਗਏ, ਸਾਨੂੰ ਕਿਸੇ ਨੇ ਕਿਹਾ ਤੁਸੀਂ ਜਾਓ ਵਿਖਾਓ ਸਹੀ। ਵਿਖਾਉਣ ਗਏ, ਸਾਨੂੰ ਸੋ ਨੰਬਰ ਇਹਨਾਂ ਦਾ ਮਿਲਿਆ ਭਾਜੀ ਇਹਨਾਂ ਦਾ, Khalsa Aid ਵਾਲਿਆਂ ਦਾ। ਉਸ ਵੇਲੇ ਇਹਨਾਂ ਨਾਲ ਗੱਲਬਾਤ ਕੀਤੀ ਭਾਈ, ਇਹਨਾਂ ਨਾਲ ਸਾਡੀ ਫੋਨ 'ਤੇ ਗੱਲ ਹੋਈ, ਫਿਰ ਇਹਨਾਂ ਸਾਡੀ ਸੁਣੀ, ਫਿਰ ਤੇ ਆਏ ਸਾਡੇ ਕੋਲ ਤੇ ਇਹਨਾਂ ਪੁੱਛ ਗਿੱਛ ਕੀਤੀ ਭਾਈ ਕੀ ਚੱਕਰ ਹੋਇਆ। ਕਿਹਾ ਵੀ ਤੁਹਾਡਾ ਭਾਜੀ ਕਰਾ ਦੇਣੇ ਤੁਹਾਡੀ ਮਦਦ ਕਰਕੇ ਤੁਹਾਡਾ ਇਲਾਜ ਕਰਾਉਣਾ ਹੈਗਾ, ਬਹੁਤ ਤੁਹਾਡਾ ਧੰਨਵਾਦ ਭਾਜੀ ਜੀ, ਕਰਾਓ ਸਾਡਾ।
ਸਾਡੀ ਬਹੁਤ ਮਦਦ ਕੀਤੀ, ਸਾਡੀ ਹੋਰ ਕਿਸੇ ਨੇ ਮਦਦ ਨਹੀਂ ਕੀਤੀ, Khalsa Aid ਵਾਲਿਆਂ ਨੇ ਕੀਤੀ ਹੈ। Khalsa Aid ਦਾ ਬਹੁਤ ਬਹੁਤ ਧੰਨਵਾਦ। ਅਸੀਂ ਦਰ ਦਰ ਭਟਕੇ ਹੈਗੇ, ਪਰ ਹੋਰ ਕਿਸੇ ਨੇ ਮਦਦ ਨਹੀਂ ਕੀਤੀ ਸਾਡੀ, Khalsa Aid ਵਾਲਿਆਂ ਨੇ ਕੀਤੀ।
ਮਦਦ Khalsa ਵਾਲੇ ਕਰਨ ਡਏ ਨੇ ਸਾਡੀ ਮਦਦ ਤੇ ਇਲਾਜ ਚੱਲਣ ਡਿਆ, ਦਵਾਈ ਖਵਾਉਣ ਡਏ ਨੇ। ਵੇਖੋ ਹੁਣ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਜਿਸ ਤਰ੍ਹਾਂ ਦੇ ਪਰਮਾਤਮਾ ਉਹਨਾਂ ਦੇ ਵੱਧ ਤੋਂ ਵੱਧ ਮਦਦ ਕਰੇ। ਸਾਡੀ ਇਹਨਾਂ ਮਦਦ ਬਹੁਤ ਜ਼ਿਆਦਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਇਹਨਾਂ ਦੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹ ਮੇਰੀ ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।